ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੈਂਡਸ, ਅੱਜ ਸੰਡੇ ਵੇ, ਸੋ ਮੈਂ ਆਪਣਾ ਹੇਅਰ ਵਾਸ਼ ਕਰ ਲਏ ਨੇ। ਐਂਡ ਫਰੈਂਡਸ, ਸਾਡੀ ਨਾ ਅ, ਅਸੀਂ ਕਾਫੀ ਟਾਈਮ ਹੋ ਗਿਆ ਸੀ ਪੰਜੀਰੀ ਬਣਾਈ ਸੀ ਬਹੁਤ ਸਾਰੀ, ਤੇ ਫਰੈਂਡਸ ਹੁਣ ਖਾ ਖਾ ਕੇ ਡੇਲੀ ਖਤਮ ਹੋ ਚੁੱਕੀ ਹੈ ਉਹ। ਸੋ ਫਰੈਂਡਸ, ਅੱਜ ਅਸੀਂ ਇੱਕ ਹੋਰ ਨਵੀਂ ਰੈਸਿਪੀ ਤੁਹਾਨੂੰ ਸ਼ੇਅਰ ਕਰਾਉਣ ਲੱਗੇ ਹਾਂ, ਅਲਸੀ ਦੀਆਂ ਪਿੰਨੀਆਂ।
ਹਾਂਜੀ,
ਫਰੈਂਡਸ, ਅਸੀਂ ਬਣਾਵਾਂਗੇ ਅੱਜ ਅਲਸੀ ਦੀਆਂ ਪਿੰਨੀਆਂ।
ਸਿੱਧੀਆਂ ਪਿੰਨੀਆਂ।
ਸੋ ਇੰਗਰੀਡੀਐਂਟਸ ਤੇ ਬਹੁਤ ਸਿੰਪਲ ਜਿਹੇ ਨੇ। ਆ ਰਹੀ ਫਰੈਂਡਸ ਬਹੁਤ ਸਾਰੀ ਅਲਸੀ, ਮਤਲਬ
ਦੋ ਕਿਲੋ ਦੋ ਕਿਲੋ
ਦੋ ਕਿਲੋ,
ਮਤਲਬ ਫਲੈਕਸ ਸੀਡਸ,
ਅਲਸੀ, ਦੋ ਕਿਲੋ ਕਣਕ, ਦੋ
ਕਣਕ ਦੋ ਕਿਲੋ,
ਜਿਹਨੂੰ ਆਪਾਂ ਧੋ ਕੇ ਸੁਕਾ ਲਿਆ ਏ।
ਕਿਲੋ ਗੁੜ, ਦੋ ਕਿਲੋ ਗੁੜ।
ਦੋ ਕਿਲੋ ਗੁੜ,
ਇਹ ਤਿੰਨ।
ਹਾਂਜੀ, ਹੁਣ ਅਸੀਂ ਇਹਨਾਂ ਨੂੰ ਭੁੰਨਾਂਗੇ, ਉਹਨੂੰ ਅਲਸੀ ਨੂੰ ਵੀ ਤੇ ਕਣਕ ਨੂੰ ਵੀ।
ਸੇਮ ਅਮਾਉਂਟ। ਚਲੋ ਫਰੈਂਡਸ, let's roast.
ਹਾਂਜੀ, ਭੁੰਨ ਕੇ ਫਿਰ ਤੁਹਾਨੂੰ ਵਿਖਾਉਂਦੇ ਆ ਵੀ ਇਹਦਾ ਅਸੀਂ ਕੀ ਕਰਨੇ ਆ।
ਚਲੋ ਫਟਾਫਟ ਵੀਡੀਓ ਨੂੰ ਕਰ ਦਿਓ ਲਾਈਕ। ਲਾਈਕ ਬੜੇ ਘੱਟ ਹੁੰਦੇ ਨੇ ਤੁਹਾਡੇ ਕੁਕਿੰਗ ਦੇ ਵੀਡੀਓ ਤੇ, ਲਾਈਕ ਕਰਦੇ ਰਿਹਾ ਕਰੋ। ਮੰਮੀ ਐਨੀ ਮਿਹਨਤ ਨਾਲ ਸਾਰੀਆਂ ਚੀਜ਼ਾਂ ਬਣਾਉਂਦੇ ਨੇ, ਸੋ ਲਾਈਕ ਕਰਦੇ ਰਿਹਾ ਕਰੋ।
ਫਰੈਂਡਸ, ਅਸੀਂ ਹੁਣ ਆਪਣੇ ਵੱਡੇ ਕੜਾਹੀ ਨੂੰ ਕੱਢ ਲਿਆ ਤੇ ਇਹਨੂੰ ਅਸੀਂ ਆਲਰੇਡੀ ਫਲੇਮ ਤੇ ਰੱਖਿਆ ਹੋਇਆ।
ਮੰਮੀ, ਭੱਠੀ ਨਹੀਂ ਕੱਢੀ ਮੰਮੀ?
ਨਹੀਂ, ਇਹਦੇ ਚ ਭੁੰਨ ਲੈਂਦੇ ਨਾ, ਜਦੋਂ ਬਣਾਵਾਂਗੇ ਫਿਰ ਭੱਠੀ ਕੱਢ ਦਾਂਗੇ। ਇਹਦੇ ਤੇ
ਠੀਕ ਹੈ।
ਫਰੈਂਡਸ, ਅਸੀਂ ਗੈਸ ਤੇ ਸਿਰਫ ਭੁੰਨਣ ਭੁੰਨਾਂਗੇ ਫਲੈਕਸ ਸੀਡਸ ਨੂੰ।
ਆਰਾਮ ਨਾਲ ਹੁਣ ਆਹ ਭੁੰਨਾਂਗੇ, ਬਣਾਵਾਂਗੇ ਭੱਠੀ ਤੇ,
ਯੈਸ,
ਆਪਾਂ ਥੋੜੀ ਥੋੜੀ ਅਲਸੀ ਪਾ ਕੇ ਸਾਰੀ ਅਲਸੀ ਭੁੰਨ ਲੈਣੀ ਏ ਤੇ ਸੇਮ ਹੀ ਆਪਾਂ ਕਣਕ ਨੂੰ ਵੀ ਭੁੰਨ ਲੈਣਾ।
ਕਿਉਂਕਿ ਇਹਨੂੰ ਬਿਲਕੁਲ ਕਰੰਚੀ ਕਰਨਾ ਇਹਨੂੰ,
ਫਿਰ ਉਸ ਤੋਂ ਬਾਅਦ ਅਸੀਂ ਇਹਨੂੰ ਕਰਾਂਗੇ ਠੰਡੀ। ਠੰਡੀ ਕਰਕੇ ਡੈਡੀ ਪਿਸਵਾ ਕੇ ਲਿਆਣਗੇ ਚੱਕੀ ਤੋਂ, ਕਿਉਂਕਿ ਇੱਕ ਵਾਰੀ ਅਸੀਂ ਆਪਣੀ ਮਿਕਸੀ ਖਰਾਬ ਕਰ ਲਈ ਸੀ, ਇਸ ਕਰਕੇ ਅਸੀਂ ਦੁਬਾਰਾ ਰਿਸਕ ਨਹੀਂ ਲੈਂਦੇ ਹੈਗੇ।
ਫਿਰ ਪਸਾਵਾਂਗੇ।
ਇਹ ਸਾਰੀ ਡੈਡੀ ਚੱਕੀ ਤੋਂ ਪਿਸਵਾ ਕੇ ਲਿਆਣਗੇ।
ਕਲਰ ਚੇਂਜ ਹੋਣਾ ਸ਼ੁਰੂ ਵੀ ਹੋ ਗਿਆ ਫਰੈਂਡਸ, ਦੇਖੋ।
ਬੜੀ ਜਲਦੀ ਭੁੱਜ ਜਾਂਦੀ ਏ।
ਬਿਲਕੁਲ ਬਲੈਕ ਹੋਏਗਾ ਤਾਂ ਕਲਰ।
ਫਰੈਂਡਸ, ਹੁਣ ਪੰਜ ਮਿੰਟ ਭੁੰਨਣ ਤੋਂ ਬਾਅਦ ਕਲਰ ਚੇਂਜ ਹੋ ਗਿਆ ਤੇ ਦੇਖੋ ਵਿੱਚ ਆਵਾਜ਼ ਵੀ ਆਉਣ ਲੱਗ ਗਈ ਹੈ। ਮੰਮੀ, ਇੱਕ ਮਿੰਟ ਰੋਕਿਓ, ਆਵਾਜ਼ ਸੁਣਾਉਂਦੇ ਆ। ਇੱਦਾਂ ਆਵਾਜ਼ ਆਉਣ ਲੱਗ ਜਾਂਦੀ ਚਰਚਰ ਦੀ ਜਦੋਂ ਭੁੱਜਣ ਲੱਗ ਜਾਂਦੀ ਹੈ। ਹੋਰ ਭੁੰਨਣਾ ਨਹੀਂ ਮੰਮੀ? ਖੁਸ਼ਬੂ ਤੇ ਆਉਣ ਲੱਗ ਗਈ ਵੈਸੇ।
ਆ ਨਹੀਂ, ਹਜੇ ਤੈਨੂੰ ਹੋਰ ਕਰਨਾ ਬਰਾਊਨ।
ਅਲਸੀ ਦੇ ਬੜੇ ਬੈਨੀਫਿਟ ਨੇ, ਬਹੁਤ ਜ਼ਿਆਦਾ, ਸਾਡੀ ਸਿਹਤ ਲਈ ਬੜੀ ਜ਼ਰੂਰੀ ਏ, ਬਟ ਸਾਡੇ ਦੋਨੋਂ ਬੱਚੇ ਖਾਂਦੇ ਨਹੀਂ, ਪਤਾ ਨਹੀਂ ਕੀ ਚੱਕਰ ਏ।
ਆਪੇ ਖਾਣਗੇ।
ਅਸੀਂ ਤੇ ਖਾਂਦੇ ਆ ਸਾਰੇ ਜਾਣੇ, ਬੱਚੇ ਨਹੀਂ ਖਾਂਦੇ ਹੈਗੇ, ਇਹਨਾਂ ਦੀ ਪ੍ਰੋਬਲਮ ਹੈ। ਇਹਨਾਂ ਨੂੰ ਵੇਸਣ ਪੰਜੀਰੀ ਉਹ ਟੇਸਟੀ ਲੱਗਦਾ, ਬਟ ਅਲਸੀ ਨਹੀਂ ਖਾਂਦੇ। ਹੁਣ ਸਾਰੀ ਅਲਸੀ ਭੁੱਜ ਗਈ ਸਾਡੀ। ਆ ਦੇਖੋ, ਆਪੇ ਤਾਂ ਠੰਡੀ ਪਾ ਲਈ ਏ, ਹੁਣ ਠੰਡੀ ਹੋ ਜਾਏਗੀ, ਗਰਮ ਹੈ ਬਹੁਤ। ਹੁਣ ਆ ਗਿਆ ਕਣਕ ਭੁੰਨਣ ਦਾ ਟਾਈਮ, ਹੁਣ ਕਣਕ ਭੁੰਨਣੇ ਆ। ਹੁਣ ਉਸੇ ਕੜਾਈ ਦੇ ਵਿੱਚ ਹੀ ਆਪਾਂ ਕਣਕ ਭੁੰਨਾਂਗੇ ਥੋੜੀ ਥੋੜੀ ਕਰਕੇ, ਇੱਕੋ ਦਮ ਨਹੀਂ ਸਾਰੀ ਭੁੰਨਣੀ, ਫਿਰ ਚੰਗੀ ਤਰ੍ਹਾਂ ਅੱਧੀ ਕੱਚੀ ਅੱਧੀ ਪੱਕੀ ਰਹਿ ਜਾਂਦੀ ਹੈ। ਇੱਧਰ ਸਾਡੀ ਬਣ ਰਹੀਆਂ ਨੇ ਮੱਕੀ ਦੀਆਂ ਰੋਟੀਆਂ, ਨਾਲ ਚਾਹ, ਨਾਲ ਦਾਲ। ਮੱਕੀ ਦੀ ਰੋਟੀ ਸਵੇਰੇ ਦੇ ਨਾਸ਼ਤੇ 'ਚ ਬਣਦੀ ਪਈ ਹੈ। ਹੁਣ ਕਣਕ ਵੀ ਕੜ ਕੜ ਕਰਨੀ ਸਟਾਰਟ ਹੋ ਗਈ ਹੈ, ਭੁੱਜ ਗਈ ਕਣਕ ਵੀ।
ਹਾਂ ਵੇ, ਹਾਂ, ਕੁਝ
ਭੁੱਜ ਗਈ ਮੰਮੀ? ਹੁਣ ਕਲਰ ਦਾ ਡਿਫਰੈਂਸ ਹੋ ਗਿਆ, ਇਹ ਚਿੱਟੀ ਚਿੱਟੀ ਹੈ, ਇਹ ਥੋੜੀ ਥੋੜੀ ਬਰਾਊਨ ਹੋ ਗਈ ਹੈ, ਭੁੱਜ ਗਈ ਹੈ।
ਬਰਾਊਨ ਹੋ ਗਈ, ਬੋਲਦੀ ਹੈ ਫਿਰ ਵੀ।
ਹੂੰ ਹੁਣ ਏਦਾਂ ਹੀ ਆਪਾਂ ਸਾਰੀ ਕਣਕ ਨੂੰ ਭੁੰਨ ਲਵਾਂਗੇ।
ਹੈਂ ਬੇਟਾ,
ਹੋਰ ਪੈਂਦੀ ਏ।
ਮੈਨੂੰ ਨਹੀਂ ਪਤਾ ਸੀ।
ਡਰਾਈ ਫਰੂਟ ਪਾਈਦਾ ਹੈ। ਮੂੰਗਫਲੀ ਨਾਲ ਟੇਸਟ ਜ਼ਿਆਦਾ ਵਧੀਆ ਸੀ ਤਾਂ ਨਾਲ ਦੀ ਨਾਲ ਮੈਂ ਵੀ ਕਰੀ ਜਾਣਾ ਐਵੇਂ।
ਵੈਸੇ ਆਪਾਂ ਵੈਸੇ ਜਿਵੇਂ ਜੇ ਆਪਾਂ ਜ਼ਿਆਦਾ ਡਰਾਈ ਫਰੂਟ ਨਹੀਂ ਪਾਣਾ ਹੈਗਾ, ਮੂੰਗਫਲੀ ਤੇ ਖੋਪਾ ਪਾਣਾ,
ਉਹ ਇਹਦੇ ਵਿੱਚ ਕਰੀਏ, ਬਾਕੀ ਫਿਰ ਬਾਅਦ ਚੋਂ ਕਰ ਲਾਂਗੇ। ਕਿਉਂ?
ਖੋਪਾ ਕੀ ਹੁੰਦਾ? ਕੋਕੋਨਟ,
ਕੋਕੋਨਟ ਸੁੱਕਾ ਬਰੀਕ ਕੱਟ ਕੇ
ਨਾਰੀਅਲ, ਕੋਕੋਨਟ, ਪੰਜਾਬੀ में उसको बोलते हैं खोपा।
ਤੇ ਉਹੀ ਪਾਵਾਂਗੇ। ਮੰਮੀ ਕਹਿੰਦੇ ਨੇ ਵੀ ਕਿਉਂਕਿ ਅਲਸੀ 'ਚ ਆਲਰੇਡੀ ਇੰਨੀ ਤਾਕਤ ਹੁੰਦੀ ਹੈ, ਫਿਰ ਜ਼ਿਆਦਾ ਓਵਰ ਤਾਕਤ ਕੀ
ਹੂੰ ਚਲੋ ਕੋਈ ਨਹੀਂ, ਠੀਕ ਹੈ।
ਉਹਦੇ ਵਿੱਚ ਤੇਲ ਵੀ
ਕਰਨਾ
ਹਾਂ ਨਹੀਂ, ਵੈਸੇ ਠੀਕ ਹੈ।
ਬੜਾ ਹੁੰਦਾ।
ਇੰਨੇ ਆਹਰ ਆਹਰ ਚੁੱਕੇ ਹੂੰ ਤਾਂ ਕਰਕੇ।
ਉਹ ਥੋੜੀ ਗਰਮੀ ਹੁੰਦੀ ਹੈ ਨਾ ਜ਼ਿਆਦਾ ਅਲਸੀ ਤੇ
ਤੇ ਮੰਮੀ
ਚੀਕੂ।
ਬੜੀ ਵਧੀਆ ਹੈ ਹੈਲਥ ਲਈ ਕਹਿੰਦੇ ਨੇ। ਨਾਰਮਲੀ ਜੇ ਤੁਸੀਂ ਡੇਲੀ ਮੰਨ ਲਓ ਭੁੰਨ ਕੇ, ਇਹਨੂੰ ਭੁੰਨ ਕੇ ਰੱਖ ਲਓ, ਬੜੀ ਟੇਸਟੀ ਲੱਗਦੀ ਭੁੰਨੀ ਹੋਈ। ਤੇ ਰੋਜ਼ ਰੋਜ਼ ਇੱਕ ਚਮਚ ਡੇਲੀ ਖਾਣਾ ਚਾਹੀਦਾ ਇਹਦਾ, ਅਲਸੀ ਦਾ।
ਕਿੰਨਾ ਟੇਸਟੀ ਆਇਆ, ਮੈਂ ਵੀ ਖਾਧੀ ਸੀ ਹੁਣ।
ਐਵੇਂ ਬਸ ਚਬਾ ਕੇ ਖਾਓ, ਬਹੁਤ ਟੇਸਟੀ ਲੱਗਦੀ ਹੈ। ਮੇਰੀ ਫੇਵਰੇਟ ਹੈ,
ਅਸੀਂ ਫਰੈਂਡਸ ਅਸੀਂ ਨਾਲ ਭੁੰਨਦੇ ਪਏ ਸਾਨੂੰ ਮੰਮੀ ਤੋਂ ਅਸੀਂ ਖਾਧੀ, ਬੜੀ ਟੇਸਟੀ ਲੱਗੀ ਸੀ।
ਮੈਂ ਹਮੇਸ਼ਾ ਖਾਂਦਾ ਹੁਣ, ਬੜੀ ਵਧੀਆ। ਤੇ ਜੇ ਤੁਸੀਂ ਡੇਲੀ ਖਾਓ ਨਾ ਤੇ ਹੈਲਥ ਲਈ ਬੜੀ ਬੈਨੀਫੀਸ਼ੀਅਲ ਹੈ।
ਹੁਣ ਨਾਰੀਅਲ ਕਰਾਂਗੇ ਕਰਸ਼ ਮਿਕਸੀ ਦੇ ਵਿੱਚ।
ਹੁਣ ਨਾਰੀਅਲ।
ਮੂੰਗਫਲੀ ਵੀ ਸਾਰੀ ਅੱਧਾ ਪੌਣਾ ਕਿੱਲੋ ਹੋਏਗੀ, ਡੇਢ ਪੈਕਟ ਛਿੱਲਿਆ, ਸਾਰਾ ਛਿੱਲਿਆ,
ਆਵਾਜ਼ ਬੜੀ ਆਣੀ। ਨਹੀਂ,
ਹੂੰ ਨਹੀਂ ਨਹੀਂ, ਘੱਟ ਜ਼ਿਆਦਾ ਤਾਂ ਨਹੀਂ ਹੋਏਗੀ।
ਕਰਸ਼ ਹੋ ਗਈ ਹੈ। ਤੇ ਚੀਕੂ ਸੌ ਗ੍ਰਾਮ ਮੂੰਗਫਲੀ ਤੇ ਚੀਕੂ ਹੀ ਖਾ ਚੁੱਕਿਆ, ਇਹ ਰੱਜਦਾ ਹੀ ਨਹੀਂ ਹੈਗਾ।
ਹੁਣ
ਹੂੰ
ਫਤਿਹ ਵੀ ਖਾ ਗਿਆ ਤੇ ਚੀਕੂ ਵੀ ਖਾ ਗਿਆ।
ਚੀਕੂ ਇੱਕ ਦੋ ਦਾਣੇ ਪਾਏ।
ਮੂੰਗਫਲੀ ਚੀਜ਼ ਐਵੇਂ ਤੇ ਦਿਲ ਫਿਰ ਕਰਨ ਲੱਗ ਜਾਂਦਾ ਕੋਲ ਬੈਠਿਆ ਨਾ।
ਹੁਣ ਇਹਨੂੰ ਥੋੜੀ ਜਿਹੀ ਕਰ ਹੀ ਲੈਣੀ ਸਾਬਤ ਤੇਰੇ ਕੋਲ ਨਹੀਂ ਚੰਗੀਆਂ ਲੱਗਦੀਆਂ ਹਨਾ ਜਿੰਦਰ?
ਨਾ ਮੰਮੀ, ਨਮੀ ਮੰਮੀ ਦਾ ਮੂੰਹ ਚਾਈ ਸਵਾਦ ਲੱਗੀ।
ਹੂੰ
ਨਹੀਂ ਮੰਮੀ,
ਥੋੜੀ ਜਿਹੀ ਕਰ ਲਾ।
ਮੈਨੂੰ ਸਾਬਤ ਹੀ ਵਧੀਆ ਲੱਗੀ, ਮੈਂ ਕਹਿੰਦਾ
ਨਹੀਂ, ਥੋੜੀਆਂ
ਹਾਂ
ਪਹਿਲਾਂ ਸਾਬਤ ਪਾਉਂਦੇ ਹੁੰਦੇ ਹੋ।
ਨਹੀਂ ਕਰ ਲਾ।
ਮੰਮੀ ਮਜ਼ਾ ਆਏਗਾ, ਸਾਬਤ ਮੂੰਹ ਜਾਂਦੀ ਏ।
ਫਿਰ ਮੈਨੂੰ ਇਹਨੂੰ ਉਹਦੇ ਨਾਲ ਕੁ- ਕੁੱਟਣਾ ਪੈਣਾ ਵੇਲਣੇ
ਚਲੋ
ਵੇਲਣੇ ਨਾਲ ਕੁੱਟ ਲੈਣੇ
ਨਾਲ।
ਕਰ ਲਓ ਫਿਰ ਮਾੜੀ ਜੀ, ਮਾੜਾ ਜੀ, ਮਾੜਾ ਜਿਹਾ ਗੇੜਾ ਦੇ ਦਿਓ।
ਥੋੜੀ ਜਿਹੀ। ਹੁਣ ਕੜਾਈ ਰੱਖ ਲਈ ਆਪਾਂ ਭੱਠੀ ਤੇ ਤੇ ਬਣਾਵਾਂਗੇ ਚਾਸ਼ਣੀ। ਇੱਕ ਲੀਟਰ ਪਾਣੀ ਮੰਮੀ,
ਹਾਂ, ਇੱਕ ਕਿਲੋ ਪਾਣੀ।
ਇੱਕ ਲੀਟਰ ਪਾਣੀ ਦੇ ਵਿੱਚ ਦੋ ਕਿਲੋ ਗੁੜ, ਕਿਉਂਕਿ ਦੋ ਕਿਲੋ ਅਲਸੀ ਹੈ, ਦੋ ਕਿਲੋ ਕਣਕ ਹੈ ਤੇ ਦੋ ਕਿਲੋ ਹੀ ਅਸੀਂ ਗੁੜ ਲਿਆ। ਹੁਣ ਜਿਹੜੀ ਚਾਸ਼ਣੀ ਬਣੀ ਹੈ ਉਹਨੂੰ ਆਪਾਂ ਛਾਣਨ ਲੱਗੇ ਆ, ਕਿਉਂਕਿ ਵਿੱਚ ਕਿਰਕ ਹੁੰਦੀ ਬੜੀ ਗੁੜ ਦੇ ਵਿੱਚ ਕਿਰਕ।
ਵੇਖ ਕੇ ਆਰਾਮ ਨਾਲ। ਕਿਰਕ ਵਾਵਾ ਹੁੰਦੀ ਗੁੜ ਚ, ਕਿਉਂਕਿ
ਕੀ ਹੁੰਦਾ?
ਫਤਿਹ ਜੀ ਨੂੰ ਚੁੱਪ ਕਰਾਈ, ਥੱਪੜ ਲਗਾਏ ਦੇ ਮੂੰਹ ਤੇ।
ਕਿਰਕ ਜਿਵੇਂ ਕ੍ਰਿਚ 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 ਕਰਦੀ। ਮੰਮੀ, ਰੁੜਦਾ ਪਿਆ ਥੋੜਾ ਜਿਹਾ। ਕੋਈ ਨਹੀਂ, ਧਿਆਨ ਨਾਲ।
ਧਿਆਨ ਨਾਲ, ਧਿਆਨ ਨਾਲ, ਉੱਤੇ ਵੀ ਨਾ ਪਾ ਲਿਓ ਜੇ।
ਠੀਕ ਹੀ, ਚੁੱਪ।
ਆਵੇ ਹਾਂ।
ਆ ਦੇਖੋ ਥੱਲੇ ਕਿੰਨੀ ਕਿਰਕ ਆਂਦੀ ਹੈ, ਇਹਦੇ ਕਰਕੇ ਸਾਨੂੰ
ਨਹੀਂ
ਉਹ ਫਿਰ ਨੋ ਦੇਸੀ ਤਰੀਕੇ ਨਾਲ ਬਣਾਉਂਦਾ ਨਾ ਗੁੜ, ਫਿਰ ਉਹਦੇ ਕਿਰਕ ਤੇ ਹੋਏਗੀ ਵੀ।
ਸਾਰਾ ਕਰਨਾ ਪੈਂਦਾ। ਹੂੰ ਚਲੋ ਵੀ ਚੁੱਕ ਲਓ, ਚੁੱਕ ਲਓ। ਇੱਕ ਤਾਂ ਸਾਨੂੰ ਦੁਬਾਰਾ ਆਪਾਂ ਚਾਸ਼ਣੀ ਨੂੰ ਵਿੱਚ ਪਾ ਲਿਆ। ਹੁਣ ਹੋਰ ਜਾਣੀ ਮੰਮੀ ਕੇ ਬਸ ਪਾ ਦੇਣੀ ਆਪਾਂ?
ਨਹੀਂ, ਹਜੇ ਤੇ ਚਾਸ ਨਹੀਂ ਬਣੇਗੀ, ਮੋਟੀ ਮੋਟੀ ਬਣੇਗੀ।
ਚਾਸ਼ਨੀ ਬਣੇਗੀ ਇੱਕ ਇੱਕ ਧਾਰ ਦੀ। ਠੀਕ ਹੈ।
ਚਲੋ, ਹੁਣ ਤਾਂ ਕੁਛ ਨਹੀਂ ਨਿਕਲਿਆ ਹਨਾ?
ਨਾ, ਹੁਣ ਸਾਫ਼ ਹੈ, ਬਿਲਕੁਲ ਸਾਫ਼ ਛਾਣਨੀ।
ਕਿੰਨੀ ਰੇਤ ਆ।
ਦੋ ਤਿੰਨ ਉਬਾਲੇ ਦਵਾਣੇ ਨੇ। ਇਹ ਮੋਤੀ ਵਾਲੀ ਚਾਸ਼ ਉਹ ਬਣਾਣੀ ਇਹਦੀ ਚਾਸ਼ਨੀ।
ਵੇਖੋ ਮੈਨੂੰ ਬਣੇਗੀ ਤਾਂ ਬਣ ਕੇ ਤਿਆਰ ਹੋ ਗਈ।
ਹੁਣ ਕਿਵੇਂ ਪਤਾ ਲੱਗੇਗਾ? ਆਪਾਂ ਕਿਵੇਂ ਦੱਸੀਏ ਵੀ ਪਤਾ ਲੱਗ ਜੇ ਉਹਨਾਂ ਨੂੰ ਵੀ ਇਦਾਂ ਪਤਾ ਲੱਗੇਗਾ?
ਬਸ ਜ਼ਿਆਦਾ ਨਹੀਂ ਕਰਨੀ।
ਸਿੰਗਲ ਧਾਰ ਮੰਮੀ, ਹਨਾ?
ਹੂੰ ਹੂੰ ਆ ਵੇਖ, ਹੁਣ ਬਣ ਗਈ।
ਉਬਾਲੇ ਏਦਾਂ ਦੇ ਰੇਜੇ ਆ ਜਾਣਗੇ, ਪੰਜ ਛੇ ਰੇਜੇ ਆ ਗਏ, ਜ਼ਿਆਦਾ ਹੀ ਆ ਗਏ ਨੇ। ਕਦੋਂ ਦੀ ਮੰਮੀ ਰੱਖੀ ਹੈ, ਮੈਨੂੰ ਤਾਂ ਪਤਾ ਨਹੀਂ ਲੱਗਦਾ ਕਿਵੇਂ ਬਣਦਾ ਮੋਤੀ।
ਆ ਵੇਖ, ਮੋਤੀ ਬਣਨ ਲੱਗ ਗਏ। ਆ ਵੇਖ ਮੋਤੀ, ਹੁਣ ਮੋਤੀ ਸਿੱਪੀ ਤੇ ਵੇਖੀ।
ਅੱਛਾ ਹਾਂ ਫਰੈਂਡਸ, ਇਹ ਦੇਖ ਲਓ। ਚਲੋ ਵੀ
ਇਹਨੂੰ ਸੇ ਘੱਟ ਕਰ ਦੇ। ਹੁਣ ਮੈਂ ਪਾਵਾਂਗੀ ਘਿਓ ਵਿੱਚ। ਘੱਟ ਕਰ ਹੋਰ।
ਦੇਸ ਇੱਦਾਂ ਵੀ ਘੱਟ
ਹੋਰ
ਤੇ ਉਦਾਂ ਹੀ ਆ ਗਈ। ਕਿੰਨਾ ਘਿਓ ਪਾਣਾ ਮੰਮੀ?
ਹੋਰ ਆਪਣੇ ਆਪੇ ਆਹੋ, ਜੋ ਮਰਜ਼ੀ ਹੈ, ਪਾ ਲਾਂਗੇ, ਵਧੀਆ ਰਹੇਗਾ ਥੋੜਾ ਜਿਹਾ।
ਇਹ ਤੇ ਭਾਵੇਂ ਪਾ ਸਕਣੇ ਆ, ਭਾਵੇਂ ਨਹੀਂ ਪਾ ਸਕਦੇ, ਆਪਣੀ ਮਰਜ਼ੀ ਹੈ ਫਰੈਂਡਸ।
ਕੋਈ
ਇਹ ਜੀ ਵੈਸੇ ਥਿੰਦਾ ਅਲਸੀ ਦੇ ਵਿੱਚ ਵਾਧੂ ਹੁੰਦਾ, ਤੇ ਦੇਸੀ ਘਿਓ ਪਾਣਾ ਨਾ ਪਾਣਾ ਉਹ ਤੁਹਾਡੀ ਮਰਜ਼ੀ ਹੈ।
ਵੱਧ ਘਿਓ ਬੜਾ ਹੁੰਦਾ। ਨਹੀਂ, ਥੋੜਾ ਜਿਹਾ ਪਾ ਲਈਏ, ਤਾਕਤ ਹੋਰ ਬਣ ਜਾਏ।
ਇਹ ਕਣਕ ਤੇ ਅਲਸੀ ਡੈਡੀ ਪਿਸਵਾ ਲਿਆਏ ਸਨ ਚੱਕੀ ਤੋਂ, ਪੂਰਾ ਬਰੀਕ ਆਟਾ ਬਣਾ ਲਿਆ ਤੇ ਹੁਣ ਆਪਾਂ ਚਾਸ਼ਨੀ ਦੇ ਵਿੱਚ ਇਹਨੂੰ ਐਡ ਕਰ ਰਹੇ ਹਾਂ। ਸਾਰੀ ਪਾ ਦੀ ਮੰਮੀ?
ਨਹੀਂ, ਹਾਲੇ ਹੈਗੀ, ਪਾਵਾਂਗੇ ਹਲੇ ਇਹਨੂੰ।
ਹੋਰ ਹੈਗੀ? ਠੀਕ ਹੈ। ਪਹਿਲਾਂ ਇਹਨੂੰ ਮਿਕਸ ਕਰ ਲਈ, ਕਈ ਵਾਰ ਵੱਧ ਘੱਟ ਵੀ ਜਾਂਦੀ ਹੁੰਦੀ ਹੈ।
ਵੱਧ ਜਾਏਗੀ ਤਾਂ ਕੋਈ ਡਰ ਨਹੀਂ।
ਉਹ ਆਪਾਂ ਨੈਕਸਟ ਜਦੋਂ ਬਣਾਵਾਂਗੇ ਫਿਰ ਬਣਾ ਲਾਂਗੇ। ਸਾਡੀਆਂ ਤੇ ਪੂਰਾ ਸਿਆਲ ਬਣਨੀਆਂ ਨੇ ਹਲੇ ਪਿੰਨੀਆਂ। ਹੁਣ ਹੈਲਪ ਹੋ ਰਹੀ ਹੈ ਮੰਮੀ ਦੀ। ਸਾਡਾ ਵੈਸੇ ਫਰੈਂਡਸ ਇੰਨਾ ਆਟਾ ਬਚ ਗਿਆ, ਅੱਧਾ ਕਿਲੋ ਹੋਏਗਾ ਮੰਮੀ।
ਕੋਈ ਗੱਲ ਨਹੀਂ,
ਹਾਲੇ ਮੰਮੀ ਕਹਿੰਦੇ ਨੇ ਪੈ ਜਾਏਗਾ ਵਿੱਚ, ਦੇਖਨੇ ਆ
ਕੜਾਈ ਛੋਟੀ ਹੈ,
ਕੋਈ ਨਹੀਂ, ਹੋ ਜਾਏ। ਮੈਂ ਵੱਡੀ
ਮਿਕਸ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ।
ਮਿਕਸ ਕਰਨ ਚ ਵਾਹਵਾ ਟਾਈਮ ਲੱਗ ਜਾਣਾ।
ਆ ਇਹ
ਹੂੰ ਅਲਸੀ ਨੂੰ ਟਾਈਮ ਲੱਗਦਾ ਹੈ।
ਮਾਲ ਨਾ ਢਿੱਲਾ ਥੋੜਾ,
ਲੋ ਬਈ, ਇਹਨੂੰ ਵੀ ਕਰੋ ਐਡ।
ਖਲੋ ਖਲੋ ਜਾ ਤੰਦਰ, ਇਹਨੂੰ ਫੜ ਫੜ ਕੇ ਰੱਖਣਾ ਜਰਾ ਕੋ, ਖਲੋ ਜਾ।
ਲੇਕਿਨ ਇਹ ਥੱਲੋਂ ਇੱਕ ਵਾਰੀ ਪਲਟਾ ਮਾਰ ਲੈਣਾ।
ਠੰਡੀ ਹੋ ਗਈ ਹੁਣ ਤੇ ਇੰਝ ਨਹੀਂ ਰਲ
ਨਹੀਂ ਚਲ ਠੀਕ ਹੈ, ਸਿੱਪੀ ਨੂੰ ਥੋੜਾ ਵਧੀਆ ਤਰੀਕੇ ਨਾਲ ਮਿਕਸ ਹੋ
ਹਰਲਾ।
ਹੁਣ ਵੱਡੀ ਕੜਾਈ 'ਚ ਰੱਖ ਲਈਆਂ ਨੇ।
ਜਾਏਗੀ।
ਛੋਟੀ ਤੇ ਕਦੀ ਵੱਡੀ।
ਹੋ ਤੇ ਗਿਆ ਵੈਸੇ ਮਿਕਸ।
ਥੱਲੇ ਗਿੱਲਾ ਸੀ ਸਾਰਾ।
ਹੁਣ ਥੋੜੀਆਂ ਠੰਡੀਆਂ ਹੋਣਗੀਆਂ ਫਿਰ ਵਲਾਂਗੇ ਪਿੰਨੀਆਂ ਕਿ ਹੁਣੇ ਮੰਮੀ?
ਨਹੀਂ, ਹੋਣੀ ਬਲਦੇ ਨੇ ਠੰਡੀਆਂ ਤਾਂ ਫਿਰ ਬਲੀਚਣੀਆਂ ਕੋਈ ਨਹੀਂ,
ਹੂੰ
ਠੰਡੀਆਂ ਨੂੰ ਕੀ
ਠੰਡੀਆਂ ਤਾਂ ਹੋ ਗਈਆਂ।
ਉਹ ਤੇ ਆਪਾਂ ਦੋਨੋਂ ਮੰਮੀ ਕਰਾਂਗੇ, ਮੈਂ ਤੇ ਮੰਮੀ ਪਿੰਨੀਆਂ ਵਲਾਂਗੀਆਂ।
ਹੋਣਾ ਵਾਲਾ। ਬੇਟਾ, ਐਡਾ ਟੇਸਟ ਵਧੀਆ ਹੁੰਦਾ, ਘੈਂਟ ਚੀਜ਼ ਹੈ, ਘੈਂਟ ਜ਼ਬਰਦਸਤ।
ਵੇਖ ਠੀਕ ਹੈ।
ਸੋ ਸਾਰਾ ਮਟੀਰੀਅਲ ਮਿਕਸ ਹੋਣ ਤੋਂ ਬਾਅਦ ਹੁਣ ਪਿੰਨੀਆਂ ਵੱਟ ਕੇ ਭਰ ਕੇ ਆਪਣੀ ਇੱਕ ਪਰਾਤ ਕੜਾਹੀ ਰੱਖ ਲਾਂਗੇ ਫਿਰ ਰੋਜ਼ ਸਵੇਰੇ ਦੋ ਚਾਹ ਦੇ ਨਾਲ, ਕੋਈ ਇੱਕ ਖਾਏਗਾ, ਕੋਈ ਦੋ, ਕੋਈ ਸ਼ਾਮ ਨੂੰ ਵੀ ਮੌਕਾ ਮਿਲੇਗਾ ਕਰੇਗਾ, ਜਿਹਦਾ ਦਿਲ ਕਰੇਗਾ ਸ਼ਾਮ ਨੂੰ ਖਾ ਲਓ।
ਫਿਰ ਅਸੀਂ ਸਵੇਰੇ ਬ੍ਰੇਕਫਾਸਟ ਬਣਾਉਣ ਤੋਂ ਬਚ ਜਾਂਦੀਆਂ ਵਾ।
ਨਹੀਂ, ਵਧੀਆ ਚੀਜ਼ ਹੈ ਫਿਰ, ਬੜਾ ਦੋ ਪਿੰਨੀਆਂ ਖਾ ਕੇ ਐਨ ਢਿੱਡ ਫੁੱਲ ਹੋ ਜਾਂਦਾ।
ਫਿਰ ਅਸੀਂ ਰੋਟੀ ਰੋਟੀ ਗਿਆਰਾਂ ਬਾਰਾਂ ਵਜੇ ਫਿਰ ਪਕਾਉਂਦੇ ਆ ਆਪਾਂ।
ਉਹ ਬਸ ਇੱਕ ਟਾਈਮ ਦੀ ਰੋਟੀ ਤੁਹਾਡੀ ਸਮਝ ਲਓ ਤੁਹਾਨੂੰ ਪਕਾਉਣ ਤੋਂ ਤੁਹਾਡੀ ਜਾਨ ਬਚ ਜਾਇਆ ਕਰੇਗੀ।
ਜਾਂ ਦਾ ਤਾਂ ਕੋਈ ਨਹੀਂ, ਪੇਟ ਦੇ ਹੀ ਮਾੜਾ ਮੋਟਾ ਵਿਚਾਰੇ ਨੂੰ ਸਾਹ ਮਿਲ ਜਾਏਗਾ ਰੋਟੀਆਂ ਖਾਣ ਤੋਂ ਵੀ, ਨਹੀਂ ਖਾ ਖਾ ਕੇ ਤੇ।
ਨਹੀਂ, ਚਲੋ ਫਿਰ ਵੀ ਠੰਡ 'ਚ ਨਹੀਂ ਜ਼ਰੂਰ। ਜਿਹੜੀ ਆਪਾਂ ਤਿੰਨੇ ਟਾਈਮ ਰੋਟੀ ਖਾ ਰਹੇ ਆ ਨਾ, ਸਾਡੇ ਇੰਡੀਆ ਸਾਨੂੰ ਆਪਣਾ ਸਾਡੇ ਕਲਚਰ ਸਾਰਾ ਸਿਸਟਮ ਐਵੇਂ ਦਾ ਹਨਾ, ਨੁਕਸਾਨਦਾਇਕ ਹੀ ਹੈ। ਚੀਜ਼ਾਂ ਚੇਂਜ ਕਰ ਕਰ ਖਾਓ, ਤੁਹਾਡਾ ਪੇਟ ਸੈੱਟ ਰਹਿੰਦਾ, ਅਪਸੈਟ ਨਹੀਂ ਹੁੰਦਾ ਫਿਰ।
ਅਸੀਂ ਹੁਣ ਬਾਹਰ ਵਾਲੇ ਵਾਂਗੂ ਕਰਨ ਲੱਗੇ ਹਾਂ ਬਈ ਇੱਕ ਟਾਈਮ।
ਨਹੀਂ, ਬਾਹਰ ਵਾਲੇ ਦੇ ਖਾਂਦੇ ਪੀਜੇ ਬਰਗਰ, ਸਾਡੇ ਨਿਆਣੇ ਜੋ ਬਾਹਰ ਵਾਲਿਆਂ ਦੇ ਮਰ ਚੱਲੇ ਨੇ ਖਾ ਖਾ ਕੇ ਪੀਜੇ ਬਰਗਰ। ਸੋ ਫਾਈਨਲੀ ਸਾਡੀ ਅਲਸੀ ਦੀ ਪਿੰਨੀਆਂ ਦੀ ਰੈਸਪੀ ਹੋ ਚੁੱਕੀ ਹੈ ਰੈਡੀ। ਸੋ ਤੁਸੀਂ ਵੀ ਐਵੇਂ ਦੀ ਘੈਂਟ ਘੈਂਟ ਰੈਸਪੀ ਆਪਣੇ ਘਰ ਬਣਾ ਕੇ ਜ਼ਰੂਰ ਬੱਚਿਆਂ ਨੂੰ ਖਵਾਓ, ਆਪ ਵੀ ਖਾਓ ਤੇ ਸਿਆਲਾਂ 'ਚ ਬਹੁਤ ਵਧੀਆ ਸਰੀਰ ਨੂੰ ਸੈੱਟ ਰੱਖੇਗੀ, ਦਰਦਾਂ ਤਕਲੀਫਾਂ ਤੋਂ ਵੀ ਰਾਹਤ ਮਿਲੇਗੀ ਨਾ, ਕਿਉਂਕਿ ਐਨਰਜੀ ਵਾਹਵਾ ਹੁੰਦੀ ਇਹਦੇ 'ਚ ਨਾ। ਕਈ ਕੁਛ ਬੜੇ ਫਾਇਦੇ ਨੇ ਇਹਦੇ ਅਲਸੀ ਦੇ, ਗਰਮ ਹੁੰਦੀ ਏ ਤੇ ਠੰਡ ਤੋਂ ਵੀ ਬਚਾਏਗੀ।
ਗਰਮ ਹੁੰਦੀ।
ਸੋ ਜੇ ਤੁਹਾਨੂੰ ਰੈਸਪੀ ਵਧੀਆ ਲੱਗੀ ਤੇ ਆਪਣੇ ਰਿਲੇਟਿਵਸ ਨਾਲ, ਫਰੈਂਡਸ ਨਾਲ, ਫੈਮਿਲੀ ਨਾਲ ਸ਼ੇਅਰ ਜ਼ਰੂਰ ਕਰੋ ਤੇ ਐਵੇਂ ਦੀ ਆਪ ਵੀ ਖੁਦ ਟਰਾਈ ਕਰਿਆ ਜੇ ਰੈਸਪੀ।
ਸਾਡੀਆਂ ਰੈਸਪੀ ਹੁੰਦੀਆਂ ਬਿਲਕੁਲ ਸੌਖੀਆਂ, ਦੇਸੀ ਤਰੀਕੇ ਨਾਲ ਬਣਾਉਣ ਵਾਲੀਆਂ।
ਸਿੰਪਲ ਦੇਸੀ ਪੇਂਡੂ ਸਟਾਈਲ ਰੈਸਪੀ ਹੈ।
ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ ਵੀ ਤੁਹਾਨੂੰ ਵਧੀਆ ਲੱਗੀਆਂ ਨੇ ਪਿੰਨੀਆਂ ਕਿ ਨਹੀਂ ਲੱਗੀਆਂ, ਫਿਰ ਹੀ ਪਤਾ ਲੱਗੇਗਾ ਨਾ।
ਹਾਂ
ਜਿਹੜੇ ਬਣਾਉਣਗੇ ਉਹ ਵੀ ਦੱਸਿਓ,
ਬਿਲਕੁਲ, ਕਮੈਂਟ ਤੋਂ ਆਈਡੀਆ ਲੱਗ ਜਾਂਦਾ ਤੁਹਾਨੂੰ ਵੀ, ਵੇਖ ਕੇ ਵੀ ਪਤਾ ਲੱਗ ਜਾਂਦਾ ਹੈ ਨਾ ਚੀਜ਼ ਕਿਵੇਂ ਦੀ ਬਣੀ ਹੈ।
ਬਣਾ ਕੇ ਫਿਰ ਦੱਸਿਓ ਕਿ ਕਿੱਦਾਂ ਦੀ ਬਣੀ ਹੈ।
ਸੋ ਜੇ ਤੁਸੀਂ ਘਰ ਬਣਾਓਗੇ ਤੇ ਫਿਰ ਸਾਨੂੰ ਦੱਸਿਓ ਕਮੈਂਟ ਕਰਕੇ ਕਿ ਅਸੀਂ ਵੀ ਬਣਾਈ ਤੇ ਵਧੀਆ ਬਣੀ, ਤੁਹਾਡੀ ਰੈਸਪੀ ਦਾ ਸਾਨੂੰ ਫਾਇਦਾ ਹੋਇਆ।
ਤੁਸੀਂ ਆਪਣੀ ਵੀ ਰੈਸਪੀ ਸਾਡੇ ਨਾਲ ਕੋਈ ਸ਼ੇਅਰ ਕਰ ਸਕਦੇ ਹੋ, ਅਸੀਂ ਤੁਹਾਡੀ ਰੈਸਪੀ ਫਿਰ ਬਣਾ ਕੇ ਆਪਣੇ ਚੈਨਲ ਤੇ ਪੋਸਟ ਕਰਾਂਗੇ ਤੁਹਾਡਾ ਨਾਮ ਲੈ।
ਹਾਂ, ਜੇ ਕਿਸੇ ਕੋਲ ਸਪੈਸ਼ਲ ਤੁਹਾਡੇ ਕੋਲ ਕੋਈ ਡਿਫਰੈਂਟ ਰੈਸਪੀ ਆ ਨਾ, ਤੇ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ, ਫਿਰ ਤੁਹਾਨੂੰ ਵਿੱਚ ਮੈਂਸ਼ਨ ਵੀ ਕਰਾਂਗੇ ਵੀ ਇਹਨਾਂ ਨੇ ਤੁਹਾਡਾ ਨਾਮ, ਚੈਨਲ ਜੋ ਵੀ ਹੋਏਗਾ ਸਭ ਕੁਝ ਮੈਂਸ਼ਨ ਕਰਕੇ ਕਿ ਇਹਨਾਂ ਨੇ ਸਾਨੂੰ ਰੈਸਪੀ ਦੱਸੀ, ਅਸੀਂ ਬਣਾਈ ਤੇ ਸਾਨੂੰ ਬੜੀ ਵਧੀਆ ਲੱਗੀ। ਸੋ ਮਿਲਦੇ ਹਾਂ ਫਿਰ ਤੁਹਾਨੂੰ ਇੱਕ ਨਵੀਂ ਰੈਸਪੀ ਦੇ ਨਾਲ। So take care, bye bye.
bye.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।